J D eight one three ਵਿੱਚ ਸਭ ਨੂੰ ਜੀ ਆਇਆਂ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਰੋਪੜ ਦੇ ਵਿੱਚ ਦੋ ਜੁਲਾਈ ਤੋਂ ਅੱਜ ਚਾਰ ਜੁਲਾਈ ਤੱਕ ਲਗਾਤਾਰ ਤਿੰਨ ਦਿਨ ਤੋਂ ਸਵੇਰ ਦੇ ਟਾਈਮ ਮੀਂਹ ਪੈ ਰਿਹਾ। ਦੋ ਜੁਲਾਈ ਨੂੰ ਤਾਂ ਆਹ ਦੇਖੋ ਇੱਕ ਘੰਟਾ ਤਾਂ ਪੂਰਾ ਜ਼ੋਰ ਦਾ ਮੀਂਹ ਪਿਆ, ਉਸ ਤੋਂ ਬਾਅਦ ਹਲਕਾ ਹਲਕਾ ਕਾਫੀ ਟਾਈਮ ਲੱਗਿਆ ਰਿਹਾ ਔਰ ਦੁਪਹਿਰ ਤੋਂ ਬਾਅਦ ਧੁੱਪ ਬਹੁਤ ਜ਼ਿਆਦਾ ਨਿਕਲੀ, ਜਿਹਦੇ ਨਾਲ ਪੂਰੀ ਗਰਮੀ ਰਹੀ ਦੁਪਹਿਰ ਨੂੰ। ਇਹ ਦੇਖੋ ਜੀ, ਜਲ ਥਲ ਹੋਇਆ ਪਿਆ ਸੜਕਾਂ ਤੇ, ਪਾਣੀ ਪਾਣੀ ਹੋਇਆ ਪਿਆ ਜੀ। ਇਹ ਦੋ ਤਰੀਕ ਦਾ ਜੀ, ਦੋ ਜੁਲਾਈ। ਇਹ ਉੱਪਰ ਦੇਖੋ ਬੱਦਲ ਪੂਰੇ ਛਾਏ ਹੋਏ ਨੇ, ਅਜੇ ਪੂਰਾ ਹਨੇਰ ਪਿਆ ਬੱਦਲ ਦਾ ਉੱਪਰ। ਔਰ ਨੀਚੇ ਦੇਖੋ ਸੜਕਾਂ ਨੇ ਨਹਿਰ ਦਾ ਰੂਪ ਧਾਰਿਆ ਹੋਇਆ, ਕਿਉਂਕਿ ਇੱਕ ਘੰਟਾ ਪੂਰਾ ਜ਼ੋਰ ਦਾ ਮੀਂਹ ਪਿਆ। ਹੁਣ ਕੁਝ ਹਲਕਾ ਹੋਇਆ ਤੇ ਕੋਠੇ ਦੀ ਛੱਤ ਤੇ ਚੜ੍ਹ ਕੇ ਮੈਂ ਵੀਡੀਓ ਬਣਾ ਰਿਹਾ, ਕਿਉਂਕਿ ਹੁਣ ਮੀਂਹ ਘਟਿਆ, ਬਿਲਕੁਲ ਹਲਕਾ ਰਹਿ ਗਿਆ, ਤੇ ਇਸ ਲਈ ਮੈਂ ਛੱਤ ਤੇ ਚੜ੍ਹ ਕੇ ਇਹ ਵੀਡੀਓ ਬਣਾ ਰਿਹਾ। ਇਹ ਦੇਖੋ ਸੜਕਾਂ ਦੇ ਉੱਪਰ ਪਾਣੀ ਪਾਣੀ ਹੋਇਆ ਪਿਆ। ਇਹ ਹੈ ਜੀ ਦੋ ਜੁਲਾਈ ਦੋ ਹਜ਼ਾਰ ਚੌਵੀ ਦਾ ਰੋਪੜ ਦਾ ਦ੍ਰਿਸ਼। ਹੁਣ ਦੇਖੋ ਬਹੁਤ ਘੱਟ ਆ, ਹਲਕੀ ਕਿਣਮਿਣ ਹੋ ਰਹੀ ਆ, ਪਰ ਸੜਕਾਂ ਦੇ ਉੱਪਰ ਦੇਖ ਲਓ ਇੱਕ ਘੰਟੇ ਦੇ ਤੇਜ਼ ਮੀਂਹ ਨੇ ਪੂਰੀ ਨਹਿਰ ਬਣਾਈ ਹੋਈ ਆ, ਕਿਉਂਕਿ ਇਸ ਸੜਕ ਤੇ ਕੋਈ ਡਰੇਨ ਦਾ ਪ੍ਰਬੰਧ ਵੀ ਨਹੀਂ ਹੈ। ਢਲਾਣ ਦੇ ਨਾਲ ਹੀ ਪੂਰਾ ਪਾਣੀ ਜਿਹੜਾ ਉੱਪਰੋਂ ਆਉਂਦਾ ਸੜਕਾਂ ਦਾ ਪੂਰਾ, ਇਸ ਲਈ ਇਹ ਨਹਿਰ ਹੀ ਬਣੀ ਹੋਈ ਆ।
ਤੇ ਸਿਰਫ ਇੱਕ ਘੰਟਾ ਜ਼ੋਰ ਦਾ ਮੀਂਹ ਪਿਆ ਜੀ, ਉਸ ਤੋਂ ਬਾਅਦ ਹੁਣ ਇਦਾਂ ਦੀ ਹਲਕੀ ਕਿਣਮਿਣ ਹੋ ਰਹੀ ਹੈ। ਇਹ ਹੈ ਜੀ ਦੋ ਜੁਲਾਈ ਦੀ ਰੋਪੜ ਦੀ ਤਸਵੀਰ। ਗਰਮੀ ਤੋਂ ਕਾਫੀ ਰਾਹਤ ਮਿਲੀ ਆ। ਇਹ ਤਿੰਨ ਜੁਲਾਈ ਦਾ ਜੀ, ਤਿੰਨ ਜੁਲਾਈ ਨੂੰ ਇੱਦਾਂ ਹਲਕਾ ਪੈ ਰਿਹਾ, ਕਦੇ ਤੇਜ਼ ਹੋ ਜਾਂਦਾ ਔਰ ਕਦੇ ਹਲਕਾ ਹੋ ਜਾਂਦਾ। ਉੱਪਰ ਬੱਦਲ ਦੇਖੋ, ਤਿੰਨ ਜੁਲਾਈ ਨੂੰ ਵੀ ਪੂਰੇ ਛਾਏ ਹੋਏ ਨੇ। ਔਰ ਮੀਂਹ ਕਦੇ ਹਲਕਾ ਹੋ ਜਾਂਦਾ, ਕਦੇ ਵਿੱਚ ਪੰਜ ਕੁ ਮਿੰਟ ਤੇਜ਼ ਹੋ ਜਾਂਦਾ। ਇਹ ਮੀਂਹ ਰੋਜ਼ ਸਵੇਰ ਦੇ ਟਾਈਮ ਪੈਂਦਾ। ਸੋ ਅੱਜ ਚਾਰ ਜੁਲਾਈ ਨੂੰ ਵੀ ਹਲਕਾ ਜਿਹਾ ਪਿਆ। ਇਹ ਤੁਹਾਨੂੰ ਦਿਖਾਈ ਜੀ ਰੋਪੜ ਦੇ ਵਿੱਚ ਤਿੰਨ ਦਿਨਾਂ ਦੀ ਮੀਂਹ ਦੀ ਤਸਵੀਰ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।